ਸੁੰਡੀਆਂ ਅੱਗ ਦਾ ਤਾਂ ਜੱਟ ਤੇ ਪਰਚਾ ਤੇ ਹੁਣ ਦੱਸ ਦੇਣ। ਹੁਣ ਆਹ ਚੀਫ ਸਾਹਿਬ ਵੀ ਤੋਂ ਗੱਡੀ 'ਚ ਬਹਿ ਕੇ ਸਿੱਧਾ ਨਿਕਲ ਗਿਆ, ਉਤਰ ਕੇ ਵੇਂਹਦਾ ਇਹਨੂੰ। ਮਤਲਬ ਯਾਰ, ਕੋਈ ਸਾਡਾ ਹੱਲ ਹੈਗਾ? ਸਾਡਾ ਪਰਚੇ ਤੋਂ ਬਗੈਰ ਕੋਈ ਹੱਲ ਆ? ਸਾਡੇ ਤੇ ਪਰਚਾ ਹੀ ਪਰਚਾ ਨਾ ਦੇ ਦੇਣ, ਜਿਹੜਾ ਪਰਚਾ ਦੇਣਾ, ਗੋਲੀ ਮਾਰ ਦੇਣ ਸਾਨੂੰ ਸ਼ਰੇਆਮ। ਜੇ ਫਲੱਡ ਆ ਗਿਆ, ਸਰਕਾਰ ਨੇ ਉਦੋਂ ਪੈਸਾ ਕੋਈ ਨਹੀਂ ਦਿੱਤਾ, ਹੁਣ ਆਂਹਦੇ ਅੱਗ ਨਹੀਂ ਲੱਗਦਾ, ਦੱਸਣ ਇਹਦਾ ਹੱਲ। ਆਹ ਜਿਹੜੀ ਸਮੇਂ ਮਾਰ ਹੋ ਗਈ ਆ, ਕਣਕ ਦੀ ਬਿਆਈ ਲੰਘ ਗਈ ਆ, ਕੀ ਬੀਜਣਾ ਸੀ ਜੱਟ ਨੇ, ਦੱਸ ਦੇਣ। ਜੇ ਡਾਈ ਖਾਦ ਚ ਸਾਡੀ ਲੁੱਟ ਹੋਈ ਆ, ਜੇ ਯੂਰੀਆ ਤੋਂ ਚ ਲੁੱਟ ਹੋਈ ਸਾਡੀ, ਇੱਕ ਸਾਡੇ ਤੇ ਪਰਚਾ ਹੀ ਰੱਖਿਆ ਨਾ ਕੱਲਾ ਵੀ ਪਰਚਾ ਦੇ ਦਿਓ ਜੱਟ ਤੇ। ਜਿਹੜਾ ਉੱਠਿਆ ਉਹਨੇ ਜੱਟ ਨੂੰ ਦਬਾ ਲਿਆ, ਜਿਹੜਾ ਉੱਠਿਆ ਉਹਨੇ ਜੱਟ ਨੂੰ ਦਬਾ ਲਿਆ। ਮਾਣਯੋਗ ਹਾਈ ਕੋਰਟ ਦਾ 4% ਧੂੰਆਂ ਤੁਹਾਡਾ, 96% ਹੈ ਸਰਕਾਰ ਦਾ, ਪਾਣੀ ਦੂਸ਼ਣ ਇਹਨਾਂ ਕਰਤਾ। ਅੱਜ ਦਿੱਲੀ ਦੇ ਵਿੱਚ ਅੱਖਾਂ ਨਹੀਂ ਉਘੜਦੀਆਂ, ਸਾਡੇ ਤੇ ਤਾਂ ਭੋਰਾ ਵੀ ਧੂੰਆਂ ਨਹੀਂ। ਤੁਸੀਂ ਅਫਸਰ ਸਾਹਿਬ ਜਾਣ ਚ ਖਲੋਤੇ ਜੋ, ਕਿਤੇ ਲੱਗਦੀ ਤੁਹਾਨੂੰ ਮਤਲਬ ਹਵਾ 'ਚ ਧੂੰਆਂ ਹੈਗਾ?